ਰੋਵੈ ਰਾਮ ਨਿਕਾਲਾ ਭਇਆ, ਸੀਤਾ ਲਖਮਨ ਵਿਛੜ ਗਿਆ। ਰੋਵੈ ਦਹਿਸਰ ਲੰਕ ਗਵਾਏ, ਜਿਨ ਸੀਤਾ ਆਂਧੀ ਡੋਰੂ ਹੈ। ਸਾਰੀਆਂ ਗੱਲਾਂ ਸਾਨੂੰ ਬਾਣੀ ਚ ਬਾਬੇ ਨੇ ਸਮਝਾਈਆਂ, ਪਰ ਸਾਡੇ ਲੋਕ ਆ ਜਿਹੜੇ ਅਜੇ ਨਹੀਂ ਸਮਝ ਰਹੇ। ਸਦੀਆਂ ਹੋ ਗਈਆਂ ਸਾਨੂੰ ਨਕਲੀ ਰਾਵਣ ਫੂਕਦੇ ਆ, ਤੇ ਸਾਨੂੰ ਗੁਰਬਾਣੀ ਵਿੱਚ ਅਸਲੀ ਤੱਥ ਦੱਸਿਆ ਵੀ ਰਾਵਣ ਕੌਣ ਨੇ। ਜਿਹੜੇ ਕਾਰਪੋਰੇਟ ਰਾਜ ਕਰਤਾ ਸ਼੍ਰੇਣੀਆਂ, ਉਹ ਹਮੇਸ਼ਾ ਲੋਕਾਂ ਤੇ ਤਰ੍ਹਾਂ ਤਰ੍ਹਾਂ ਦੇ ਦਿਮਾਗਾਂ ਨਾਲ, ਸਿਰਾਂ ਨਾਲ ਲੋਕਾਂ ਨੂੰ ਵੰਡ ਕੇ ਰੱਖਦੇ, ਜਿਵੇਂ ਹਿੰਦੂ, ਮੁਸਲਮ, ਸਿੱਖ, ਈਸਾਈ। ਫਿਰ ਕੱਲਾ ਇਹਨਾਂ ਵਿੱਚ ਹੀ ਨਹੀਂ, ਇਹਨਾਂ 'ਚ ਵੀ ਮਜ਼ਹਬ ਬਣਾ ਦਿੱਤੇ ਜਾਏ। ਹਿੰਦੂ ਨੂੰ ਵੀ ਇੱਕ ਨਹੀਂ ਰਹਿਣ ਦਿੱਤਾ ਜਾਂਦਾ, ਇਸੇ ਤਰ੍ਹਾਂ ਸਿੱਖ ਨੂੰ ਵੀ ਇੱਕ ਨਹੀਂ ਰਹਿਣ ਦਿੱਤਾ ਜਾਂਦਾ। ਜਿਵੇਂ ਸਿੱਖ ਮਿਸ਼ਨਰੀ ਆ, ਨਿਹੰਗ ਸਿੰਘ ਆ, ਇਹ ਟਕਸਾਲੀ ਆ, ਮੰਨ ਲਓ ਸੰਪਰਦਾਵਾਂ ਵਿੱਚ ਗਾਹਾਂ ਦੀ ਗਾਹਾਂ ਡਿਵਾਈਡ ਕਰ ਦੇਣਾ, ਵੰਡ ਦੇਣਾ, ਇਹਨੂੰ ਕਹਿੰਦੇ ਆ ਦਹਿਸਰ, ਬਾਹਲੇ ਸਿਰ ਦਿਮਾਗ। ਅਸੀਂ ਨਕਲੀ ਕਾਗਜ਼ਾਂ ਦਾ ਰਾਵਣ ਫੂਕ ਕੇ ਅਸਲੀ ਰਾਵਣ ਤਾੜੀਆਂ ਮਾਰ ਕੇ ਤੁਰ ਜਾਂਦੇ ਆ, ਪਰ ਲੋਕਾਂ ਦੀ ਕਿਸਮਤ ਉੱਥੇ ਹੀ ਖੜੀ ਆ। ਲੋਕ ਧੱਕੇ ਦਾ, ਜ਼ੁਲਮ ਦਾ, ਗਰੀਬੀ ਦਾ, ਅਨਪੜ੍ਹਤਾ ਦਾ, ਅੰਧ ਵਿਸ਼ਵਾਸ ਦਾ, ਪਖੰਡ ਦਾ ਉਸੇ ਤਰ੍ਹਾਂ ਸ਼ਿਕਾਰ ਹੋ ਰਹੇ ਆ। ਪਰ ਸਾਨੂੰ ਅੱਜ ਸੇਧ ਲੈ ਕੇ ਆਪਣੀ ਸੁਚੱਜੀ ਅਸਲੀ ਰਾਵਣਾਂ ਦੀ ਪਹਿਚਾਣ ਕਰਨੀ ਚਾਹੀਦੀ ਆ, ਜਿਹੜੇ ਰਾਵਣ ਸਾਡੇ ਦੇਸ਼ ਨੂੰ, ਪੰਜਾਬ ਨੂੰ, ਲੋਕਾਂ ਨੂੰ ਲੁੱਟ ਕੇ ਖਾ ਰਹੇ ਆ, ਆਪਣੀਆਂ ਜਾਇਦਾਦਾਂ ਦੇਸ਼ ਤੋਂ ਬਾਹਰ ਬਣਾ ਰਹੇ ਆ ਤੇ ਗਰੀਬਾਂ ਲੋਕਾਂ ਦਾ ਖੂਨ ਪੀ ਰਹੇ ਆ। ਇਹਨਾਂ ਰਾਵਣਾਂ ਤੋਂ ਖਹਿੜਾ ਛੁਡਾਉਣ ਲਈ ਸਾਨੂੰ ਜਾਗਰਤ ਹੋਣ ਦੀ ਲੋੜ ਹੈ।